ਕਿਉਂਕਿ ਘਾਰ ਰੇਤ ਚੀ ਹੈ ਪਹਿਲੀ ਗੱਲ ਤੇ ਜਨੀ ਭਰਤੀ ਦੱਸਦੇ ਨੇ ਉਹਦੇ ਤੋਂ ਚੌਥਾ ਹਿੱਸਾ ਭਰਤੀ ਹੋਈ ਹੈ ਨੰਬਰ 2 ਜਨੀਆਮੀ ਭਰਤੀਆਂ ਹੋਈਆਂ ਨੇ ਉਹਦੇ ਤੋਂ 80% ਦੀ ਭਰਤੀ ਬਾਹਰ ਦੇ ਸੂਬਿਆਂ ਦੀ وہی ਪੰਜਾਬ ਦਾ ਬੱਚਾ ਭਰਤੀ ਨਹੀਂ ਹੋਇਆ ਤੁਸੀਂ ਉਹਦੇ ਤੇ ਵੱਡੇ ਪੈਮਾਨੇ ਤੇ ਹਰਿਆਣੇ ਚੋਂ ਵੱਡੇ ਪੈਮਾਨੇ ਤੇ ਰਾਜਸਥਾਨ ਚੋਂ ਦਿੱਲੀ ਚੋਂ ਯੂਪੀ ਚੋਂ ਉਪਰਕੰਡ ਇਹਨਾਂ ਦੀਆਂ ਭਰਤੀਆਂ ਨੇ ਮੈਂ ਤੁਹਾਡੇ ਨਾਲ ਆ ਮੈਂ ਤੁਹਾਨੂੰ ਯਕੀਨ ਦਿਵਾਣਾ ਚਾਹਦਾ ਐਜੂਕੇਸ਼ਨ ਮਿਨਿਸਟਰ ਮੈਂ ਰਿਆ ਤੁਹਾਨੂੰ ਪਤਾ ਕਿ ਛੋਟੇ ਵੀਰ ਉਦੋਂ ਵੀ ਆਦਾ ਰਿਹਾ ਮੇਰੀ ਹਲਕਿਆਂ ਦਾ ਅਸੀਂ ਹਮੇਸ਼ਾ ਆਪਣੇ ਅਧਿਆਪਕ ਵੀਰਾ لال ਆਪਣੇ ਬੱਚਿਆਂ ਨਾਲ ਖੜੇ ਰਹੇ ਹੁਣ ਵੀ ਤੁਹਾਡੇ ਨਾਲ ਤੁਹਾਡੇ ਵਾਸਤੇ ਸੰਘਰਸ਼ ਕਰਾਂਗੇ ਪਰ ਤੁਸੀਂ ਨੇ ਤੁਹਾਨੂੰ ਸੁਭੀ ਦਿਲਾ ਦਿਓ ਮੈਂ ਤੁਹਾਨੂੰ ਬੁਜ਼ਾਰਤ ਸੇ ਕਰ ਰਹੀਆਂ ਜਿੰਨੀਆਂ ਮਾਸਟਰਾਂ ਦੀਆਂ ਐਸੋਸੀਏਸ਼ਨਜ਼ ਨੇ ਤਾੜੀਆਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੋ ਕਿ ਪਿੰਡੋ ਪਿੰਡ ਤਰਨਤਾਰਨ ਸ਼ਹਿਰੋ ਸ਼ਹਿਰ ਬਹਲੋ ਬਹੇ ਜਾਓ ਲੋਕਾਂ ਨੂੰ ਵੇਰ ਕਰੋ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਤੋਂ ਕੋਈ ਆਸ-ਉਮੀਦ ਕੋਈ ਨਹੀਂ ਆ ਜਿਹਨੇ ਭਮਖੜ ਸੀ ਇਹਨਾਂ ਦੇ ਆ ਜਿਹਨੀਆਂ ਬਾਇ ਇਲੈਕਸ਼ਨਾਂ ਹੋਈਆਂ ਕਿਸੇ ਇੱਕ ਨੂੰ ਟਿਕਣਾ ਮਿਲੀ ਨਹੀਂ ਕਿਸੇ ਆਪਾਂ ਬਥੇਰ ਟਿਕਣਾ ਨਹੀਂ ਦਿੱਤੇ ਆ ਲਿਆਲਾ ਕੇ ਜਿਨ੍ਹਾਂ ਨੇ ਪਹਿਲੇ ਹੀ ਕਫਨ ਪਾਏ ਨੇ ਤੋਂ ਮੱਖਣ ਹੋ ਜੈ ਨੇ ਜਿਹਨਾਂ ਨੂੰ ਟਿਕਟਾਂ ਦਿੱਤੀਆਂ ਜਿਨ੍ਹਾਂ ਨੇ ਪਹਿਲੇ ਵੱਡੇ ਪੈਮਾਨੇ ਦੇ ਲੋਕਾਂ ਦੇ ਜਿਸਮ ਤੇ ਅੱਗੇ ਜਿਨ੍ਹਾਂ ਨੇ ਖੰਮੂਨ ਚੋਸਿਆ ਉਹ ਲੋਕ ਲੈ ਕੇ ਆ ਆ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਇਹਨਾਂ ਬਾਰੇ ਚਰਨ ਤਾਨ ਦਾ ਹੱਕ ਦੁਕਾਨਦਾਰ ਹਰ ਵਾਸੀ ਜਾਣਦਾ ਜਦ ਤੱਕ ਕੋਰਦਾਲ ਤੋਸੀਲ ਸੰਘਰਸ਼ੇ ਜਾਰੀ ਰੱਖੋ ਇਹ ਮੈਸੇਜ ਇਹ ਤਗੜੇ ਹੋ ਕੇ ਨਾ ਮੇਰੀ ਬੇਨਤੀ ਹੈ ਵੀ ਹੁਣ ਪਾਰਟੀ ਉਸ ਨੂੰ ਵੋਟ ਪਾਓ ਜਿਹੜੀ ਤੁਹਾਡੀ ਬੰਦੂ ਵੀ ਕਰ ਸਕਦੀ ਹੈ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰ ਸਕਦੀ ਹੈ। ਜਜ਼ਬਾਤੀ ਮੋਰਚਾ ਪਾਲਦਾ ਫਾਇਦਾ ਕੋਈ ਨਹੀਂ ਹੋਣਾ। ਜਿਹੜੀ ਜਮਾਤ ਆਖੇ 1 ਸਾਲ ਬਾਅਦ ਜਿੰਨੇ ਸਰਕਾਰ ਚ ਆਇਆ ਉਹਦੀ ਮਦਦ ਕਰੋ ਉਹੀ ਤੁਹਾਡੀ ਮਦਦ ਕਰੇਗੀ। ਨਗਰੇ ਹੋ ਕੇ ਸੰਘਰਸ਼ ਇਤੇ ਜਾਰੀ ਰੱਖੋ ਬਟੇਨਾ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ ਮੇਰੇ ਤੋਂ। ਜੋ ਚਾਹੋਗੇ ਅਸੈਂਬਲੀ ਸੈਸ਼ਨ ਜਦੋਂ ਆਏਗਾ ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ ਤੁਸੀਂ ਪਹਿਲੇ ਮੇਰੇ ਕੋਲ ਆਂਦੇ ਰਹੋ। ਮੁੜ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਜਾਂਦੇ ਜਾਂਦੇ ਫੇਰੀ ਆਪਣੀ ਮੀਟਿੰਗ ਸੀ ਫੇਰ ਵੀ ਮੈਂ ਆਪਣਾ ਵਰਸ ਸਮਿਤੀ ਹੋਏ ਚ ਰਿਹਾ ਕਿਉਂਕਿ ਕਾਰਜ ਰਚੀ ਹੈ ਪਹਿਲੀ ਗੱਲ ਤੇ ਜਨੀ ਭਰਤੀ ਦੱਸਦੇ ਨੇ ਉਹਦੇ ਤੋਂ ਚੌਥਾ ਹਿੱਸਾ ਭਰਤੀ ਹੋਈ ਨੰਬਰ 2 ਜਨੀਆਮੀ ਭਰਤੀਆਂ ਹੋਈਆਂ ਨੇ ਉਹਦੇ ਤੋਂ 80% ਦੀ ਭਰਤੀ ਬਾਹਰਲੇ ਸੂਬਿਆਂ ਦੀ ਵਹੀ ਪੰਜਾਬ ਦਾ ਬੱਚਾ ਭਰਤੀ ਨਹੀਂ ਹੋਇਆ ਤੁਸੀਂ ਉਹਦੇ ਤੇ ਵੱਡੇ ਪੈਮਾਨੇ ਤੇ ਹਰਿਆਣੇ ਚੋਂ ਵੱਡੇ ਪੇਮਾਨੇ ਤੇ ਰਾਜਸਥਾਨ ਚੋ ਦਿੱਲੀ ਚੋ ਯੂਪੀ ਚੋ ਉਤਰਾਖੰਡ ਇਹਨਾਂ ਦੀਆਂ ਪੱਟੀਆਂ ਨੇ ਮੈਂ ਤੁਹਾਡੇ ਨਾਲ ਆ ਮੈਂ ਤੁਹਾਨੂੰ ਯਕੀਨ ਦਿਵਾਣਾ ਚਾਹਦਾ ਐਜੂਕੇਸ਼ਨ ਮਿਨਿਸਟਰ ਮੈਂ ਰਿਆ ਤੁਹਾਨੂੰ ਪਤਾ ਕਿ ਛੋਟੇ ਵੀਰ ਉਦੋਂ ਵੀ ਆਦਾ ਰਿਹਾ ਮੇਰੀ ਹਲਕਿਆਂ ਦਾ ਅਸੀਂ ਹਮੇਸ਼ਾ ਆਪਣੇ ਅਧਿਆਪਕ ਵੀਰਾਂ ਨਾਲ ਆਪਣੇ ਬੱਚਿਆਂ ਨਾਲ ਖੜੇ ਰਹੇ ਹੁਣ ਵੀ ਤੁਹਾਡੇ ਨਾਲ ਤੁਹਾਡੇ ਵਾਸਤੇ ਸੰਘਰਸ਼ ਕਰਾਂਗੇ ਬਟੇ ਇਹਨਾਂ ਤੋਂ ਆਸ ਵੀ ਦਿਲਾ ਦੋ ਮੈਂ ਤੁਹਾਨੂੰ ਬੁਜ਼ਾਰਤ ਸੇ ਕਰ ਰਹੀ ਹਾਂ ਜਿੰਨੀਆਂ ਮਾਸਟਰਾਂ ਦੀਆਂ ਐਸੋਸੀਏਸ਼ਨਾਂ ਨੇ ਤਾੜੀਆਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੋ ਕਿ ਪਿੰਡੋਂ ਪਿੰਡ ਤਰਸਾਂ ਸ਼ਹਿਰੋਂ ਸ਼ਹਿਰ ਬਹਲੋ ਬਹੇ ਜਾਓ ਲੋਕਾਂ ਨੂੰ ਵੇਰ ਕਰੋ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਤੋਂ ਕੋਈ ਆਸ ਉਮੀਦ ਕੋਈ ਨਹੀਂ ਆ ਜਨੇਪ ਭੱਕਣ ਸੀ ਇਹਨਾਂ ਦੇ ਆ ਜਿਹਨੀਆਂ ਬਾਈ ਇਲੈਕਸ਼ਨਾਂ ਹੋਈਆਂ ਕਿਸੇ ਇੱਕ ਨੂੰ ਟਿਕਟ ਮਿਲੀ ਨਹੀਂ ਕਿਸੇ ਆਪਾਂ ਬਖੈਰੂਨ ਕੈਨੇਡੀ ਦਿੱਤੀ ਆਹ ਨਿਆਲਾ ਕੇ ਜਿਨਾਰੇ ਪਹਿਲੇ ਧਫਨ ਪਾਏ ਨੇ ਤੁਮਕਣ ਹੋ ਜੈ ਨੇ ਜਿਨਾਂ ਨੂੰ ਟਿਕਟ ਦਿੱਤੀ ਹੈ ਜਿਨਾਂ ਨੇ ਪਹਿਲੇ ਵੱਡੇ ਪੈਮਾਨੇ ਦੇ ਲੋਕਾਂ ਦੇ ਜਿਸਮ ਤੇ ਅੱਗੇ ਜਿਨ੍ਹਾਂ ਨੇ ਖੰਮੂਨ ਚੋਸਿਆ ਉਹ ਲੋਕ ਲੈ ਗਿਆ ਆ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਇਹਨਾਂ ਬਾਰੇ ਚਰਨ ਤਾਨ ਦਾ ਹੱਕ ਕਾਮਦਾਰ ਹਰ ਵਾਸੀ ਜਾਣਦਾ ਜਦ ਤੱਕ ਕੋਰਦਾ ਨੂੰ ਤੁਸੀਂ ਸੰਘਰਸ਼ੇ ਜਾਰੀ ਰੱਖੋ ਇਹ ਮੈਸੇਜੇ ਤਗੜੇ ਹੋ ਕੇ ਨਾ ਮੇਰੀ ਬੇਨਤੀ ਇਹ ਵੀ ਹੁਣ ਪਾਰਟੀ ਉਸ ਨੂੰ ਵੋਟ ਪਾਓ ਜਿਹੜੀ ਤੁਹਾਡੀ ਬੰਦ ਵੀ ਕਰ ਸਕਦੀ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰ ਸਕਦੀ ਜਜ਼ਬਾਤੀ ਮੋਰਚਾ ਪਾਲਦਾ ਫਾਇਦਾ ਕੋਈ ਨਹੀਂ ਹੋਣਾ ਜਿਹੜੀ ਜਮਾਤ ਆਖੇ ਇੱਕ ਸਾਲ ਬਾਅਦ ਜਿਹਨੇ ਸਰਕਾਰ ਚਾੜਾ ਉਹਦੀ ਮਦਦ ਕਰੋ ਉਹੀ ਤੁਹਾਡੀ ਮਦਦ ਕਰੇ ਤਗੜੇ ਹੋ ਕੇ ਸੰਘਰਸ਼ੇ ਤੇ ਜਾਰੀ ਰੱਖੋ ਬਟ ਇਹਨਾਂ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ ਮੇਰੇ ਤੋਂ ਜੋ ਚਾਹੋਗੇ ਅਸੈਂਬਲੀ ਸੈਸ਼ਨ ਜਦੋਂ ਆਏਗਾ ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ ਤੁਸੀਂ ਪਹਿਲੇ ਮੇਰੇ ਕੋਲ ਆਂਦੇ ਰਹੋ ਮੁਰ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਜਾਂਦੇ ਜਾਂਦੇ میری ਆਪਣੀ ਮੀਟਿੰਗ ਸੀ ਫਿਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਏ